ਜਦੋਂ ਵੀਰਾ ਸਾਡੇ ਕੋਲ ਆਇਆ ਸੀ, ਵੀਰੇ ਦੀ ਵਾਸ਼ਰੂਮ ਵਾਲੀ ਜਗ੍ਹਾ ਤੇ ਜ਼ਖਮ ਸੀ, ਕੀੜੇ ਪਏ ਹੋਏ ਸੀ ਵੀਰੇ ਦੇ। ਇੰਨਾ ਸਿੱਧੇ ਸੁਭਾਅ ਦਾ ਬੰਦਾ ਵਾ ਵਿਚਾਰਾ, ਦੱਸ ਹੀ ਨਹੀਂ ਸਕਿਆ ਕਿਸੇ ਨੂੰ। ਹੁਣ Operation ਲਈ ਗਿਆ ਹੋਇਆ ਸੀ ਵੀਰਾ ਮੈਡੀਵੇ ਹਸਪੀਟਲ, ਡਾਕਟਰ ਸਤੀਸ਼ ਜੈਨ ਜੀ ਦੇ ਅੰਡਰ ਸਰਜਰੀ ਹੋਈ ਹੈ ਵੀਰੇ ਦੀ। waheguru ਦੀ ਕਿਰਪਾ ਨਾਲ ਬਹੁਤ ਵਧੀਆ Operation ਹੋ ਗਿਆ। ਡਾਕਟਰਾਂ ਨੇ ਦੱਸਿਆ ਵੀ ਉਹ ਸਾਰਾ ਬਿਮਾਰੀ ਵਾਲਾ ਜਿੰਨਾ ਜਿੰਨਾ ਏਰੀਆ ਸੀਗਾ, ਉਹ ਸਾਰਾ ਰਿਮੂਵ ਕਰਤਾ ਤੇ ਹੁਣ ਇਹਨਾਂ ਦੀ ਜ਼ਿੰਦਗੀ ਤੇ ਖਤਰਾ ਵਾ ਜਿਹੜਾ, ਉਹ ਨਹੀਂ ਹੈਗਾ। ਤੁਸੀਂ ਵੀ ਅਰਦਾਸ ਕਰਿਓ ਅੱਗੋਂ ਵੀਰਾ ਚੜ੍ਹਦੀ ਕਲਾ 'ਚ ਰਵੇ, ਤੰਦਰੁਸਤ ਰਵੇ। ਅੱਗੋਂ ਹੁਣ ਇਹਦੀਆਂ ਰੇਡੀਏਸ਼ਨ ਹੋਣੀ ਹੈ, ਕੀਮੋਥੈਰੇਪੀਆਂ ਹੋਣੀਆਂ ਵਾ। ਬਾਈ ਜਗਰਾਜ ਸਿੰਘ ਨੇ ਆਪਣੀ ਉਹ ਰੱਖੜੀ ਦਾ ਮੁੱਲ ਤਾਰਿਆ ਸਾਰੀ ਉਮਰ। ਭੈਣ ਵਿਧਵਾ ਹੋ ਗਈ ਸੀ, ਆਪਦਾ ਵਿਆਹ ਨਹੀਂ ਕਰਾਇਆ। 25 ਸਾਲ ਹੋ ਗਏ ਆਪਣੀ ਭੈਣ ਦੇ ਘਰ ਰਹਿੰਦਿਆਂ, ਉਹਦੀ ਮਦਦ ਕਰਦੇ ਆ, ਆਪਣੇ ਭਾਣਜੇ ਨੂੰ ਪਾਲਦੇ ਆ। ਹਾਂ ਵੀਰੇ, ਕਿਵੇਂ ਆ?
ਠੀਕ ਆ ਜੀ।
Operation ਠੀਕ ਠਾਕ ਹੋ ਗਿਆ?
ਵਧੀਆ, ਹਾਂ।
ਚਲੋ ਸ਼ੁਕਰ ਹੈ ਮੇਰੇ ਭਰਾ ਦਾ Operation ਹੋ ਗਿਆ, ਜਗਰਾਜ ਸਿੰਘ ਦਾ। ਤੰਦਰੁਸਤ ਹੋਵੇ ਮੇਰਾ ਵੀਰਾ, ਲੰਬੀ ਜ਼ਿੰਦਗੀ ਜਿਉਵੇ, ਸਾਡੇ ਨਾਲ ਸੇਵਾ ਕਰਾਵੇ, ਹਨਾ? ਠੀਕ ਹੈ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਵੀਰਾ ਜਗਰਾਜ ਸਿੰਘ ਸੁਧਾਰ ਪਿੰਡ ਤੋਂ ਆ, ਵੀਰਾ ਜਗਰਾਜ ਸਿੰਘ ਗਿੱਲ। ਤੇ ਵੀਰਾ ਸਿੱਧੂ, ਜਦੋਂ ਵੀਰਾ ਸਾਡੇ ਕੋਲ ਆਇਆ ਸੀ, ਵੀਰੇ ਦੀ ਵਾਸ਼ਰੂਮ ਵਾਲੀ ਜਗ੍ਹਾ ਤੇ ਜ਼ਖਮ ਸੀ, ਕੀੜੇ ਪਏ ਹੋਏ ਸੀ ਵੀਰੇ ਦੇ। ਇੰਨਾ ਸਿੱਧੇ ਸੁਭਾਅ ਦਾ ਬੰਦਾ ਵਾ ਵਿਚਾਰਾ, ਦੱਸ ਹੀ ਨਹੀਂ ਸਕਿਆ ਕਿਸੇ ਨੂੰ, ਕਿਉਂਕਿ ਘਰੇ ਕੋਈ ਹੈ ਨਹੀਂ। ਭੈਣ ਸੀਗੀ, ਭੈਣ ਨਾਲ ਵੀ ਨਹੀਂ ਗੱਲ ਕਰ ਸਕਿਆ। ਬਾਹਰੋਂ ਇੱਧਰੋਂ ਉੱਧਰੋਂ ਦਵਾਈ ਲੈ ਕੇ ਮਾੜੀ ਮੋਟੀ ਟਿਊਬ ਲਾਉਂਦਾ ਰਿਹਾ। ਉਹ ਵੱਧਦੀ ਵੱਧਦੀ ਇੰਨੀ ਚੀਜ਼ ਵੱਧ ਗਈ, ਉਹ ਸਾਰਾ ਜ਼ਖਮ ਫਟ ਗਿਆ। ਟੈਸਟ ਕਰਾਉਣ ਤੇ ਪਤਾ ਲੱਗਿਆ ਵੀ ਉਹਦੇ 'ਚ ਕੈਂਸਰ ਆ। ਤੇ ਪਿੰਡ ਵਾਲਿਆਂ ਨੇ ਵੀ, ਵੀਰਾਂ ਨੇ ਰਲ ਕੇ ਉਪਰਾਲਾ ਕੀਤਾ, ਬਹੁਤ ਮਦਦ ਕੀਤੀ ਜਿੰਨੀ ਹੋ ਸਕਦੀ ਸੀ ਪਿੰਡ ਵਾਲਿਆਂ ਨੇ ਸਾਰਿਆਂ ਨੇ। ਪਰ ਜਦੋਂ ਜ਼ਿਆਦਾ ਸਮੱਸਿਆ ਵੱਧ ਗਈ, ਫਿਰ ਇੱਥੇ ਲੈ ਕੇ ਆਏ ਸਾਡੇ ਕੋਲੇ। ਫਿਰ ਵੀਰੇ ਦਾ ਟ੍ਰੀਟਮੈਂਟ ਚੱਲ ਰਿਹਾ ਸੀ। ਹੁਣ Operation ਲਈ ਗਿਆ ਹੋਇਆ ਸੀ ਵੀਰਾ ਮੈਡੀਵੇ ਹਸਪੀਟਲ, ਡਾਕਟਰ ਸਤੀਸ਼ ਜੈਨ ਜੀ ਦੇ ਅੰਡਰ ਸਰਜਰੀ ਹੋਈ ਹੈ ਵੀਰੇ ਦੀ। waheguru ਦੀ ਕਿਰਪਾ ਨਾਲ ਬਹੁਤ ਵਧੀਆ Operation ਹੋ ਗਿਆ। ਡਾਕਟਰਾਂ ਨੇ ਦੱਸਿਆ ਵੀ ਉਹ ਸਾਰਾ ਬਿਮਾਰੀ ਵਾਲਾ ਜਿੰਨਾ ਜਿੰਨਾ ਏਰੀਆ ਸੀਗਾ, ਉਹ ਸਾਰਾ ਰਿਮੂਵ ਕਰਤਾ ਤੇ ਹੁਣ ਇਹਨਾਂ ਦੀ ਜ਼ਿੰਦਗੀ ਤੇ ਖਤਰਾ ਵਾ ਜਿਹੜਾ, ਉਹ ਨਹੀਂ ਹੈਗਾ। ਬਾਕੀ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਦੀ ਲੋੜ ਆ, ਕਿਉਂਕਿ ਜਗਰਾਜ ਵੀਰੇ ਦੀ ਜ਼ਿੰਦਗੀ ਤੁਹਾਡੀਆਂ ਅਸੀਸਾਂ ਦੁਆਵਾਂ ਕਰਕੇ ਬਚੀ ਆ। ਨਹੀਂ ਤਾਂ ਜਿਸ ਦਿਨ ਵੀਰ ਆਇਆ ਸੀ, ਉਸ ਤੋਂ ਬਾਅਦ ਜਿਹੜੇ ਅਸੀਂ ਟੈਸਟ ਕਰਾਏ ਸੀ, ਉਹਦੇ ਵਿੱਚ ਡਾਕਟਰ ਦੱਸਦੇ ਸੀ ਵੀ ਇਹਨਾਂ ਦੀ ਜਿਹੜੀ ਹਾਲਤ ਆ, ਉਹ ਜ਼ਿਆਦਾ ਖਰਾਬ ਆ, ਜਿਹੜੇ ਇਹਨਾਂ ਦੀ ਪ੍ਰੋਬਲਮ ਆ, ਉਹ ਬਹੁਤ ਜ਼ਿਆਦਾ ਵਧੀ ਹੋਈ ਆ। ਪਰ ਜਾ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ। ਇੱਕ ਇਹਨਾਂ ਦੀ ਭੈਣ ਦਾ ਧੰਨਵਾਦ ਆ। ਭੈਣ, ਉਰੇ ਨੂੰ ਆ ਜਾ। ਇਹਨੇ ਵਿਚਾਰੀ ਨੇ ਦਿਨ ਰਾਤ ਇੱਕ ਲੱਤ ਤੇ ਖੜ ਕੇ ਆਪਣੇ ਭਰਾ ਦੀ ਸੇਵਾ ਕਰੀ ਆ। ਤੇ ਬਾਕੀ ਸੱਚੇ ਪਾਤਸ਼ਾਹ ਨੇ ਉਹਨਾਂ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਇਹਨਾਂ ਦੇ ਬਿੱਲ ਜਿਹੜੇ ਇਹਨਾਂ ਦੇ ਇਲਾਜ ਵਾਸਤੇ ਮਦਦ ਕੀਤੀ ਆ। ਤੇ ਅੱਜ ਜਗਰਾਜ ਵੀਰੇ ਦਾ ਆਪਰੇਸ਼ਨ ਹੋ ਕੇ ਵਾਪਸ ਆ ਗਿਆ ਵੀਰਾ ਘਰੇ। ਤੁਸੀਂ ਵੀ ਅਰਦਾਸ ਕਰਿਓ ਅੱਗੋਂ ਵੀਰਾ ਚੜ੍ਹਦੀ ਕਲਾ 'ਚ ਰਵੇ, ਤੰਦਰੁਸਤ ਰਵੇ। ਅੱਗੋਂ ਹੁਣ ਇਹਦੀਆਂ ਰੇਡੀਏਸ਼ਨ ਹੋਣੀ ਆ, ਕੀਮੋਥੈਰੇਪੀਆਂ ਹੋਣੀਆਂ ਵਾ, ਤੇ ਉਹਦੇ ਵਿੱਚ ਜਿਹੜੀ ਇਹ ਬਿਮਾਰੀ ਆ 100% ਖਤਮ ਹੋ ਜਾਵੇ। ਅਰਦਾਸ ਕਰਿਓ ਵੀਰੇ ਵਾਸਤੇ। ਹੋਰ ਜਗਰਾਜ ਵੀਰੇ?
ਠੀਕ ਠਾਕ ਜੀ।
ਵਿਆਹ ਵੀ ਨਹੀਂ ਕਰਾਇਆ ਵੀਰੇ? ਕਿੱਥੇ ਰਹਿੰਦਾ ਸੀ? ਭੈਣ ਕੋਲੇ ਰਹਿੰਦਾ ਸੀ ਯਾਰ?
ਭੈਣ ਕੋਲ ਰਹਿਣਾ।
ਭੈਣ ਕੋਲੇ ਰਿਹਾ ਜ਼ਿਆਦਾ। ਭੈਣ ਇੱਥੇ ਸੁਧਾਰ ਵਿਆਹੀ ਹੋਈ ਆ ਨਾ?
ਭਣੋਈਆ ਮਰ ਗਿਆ ਸੀ।
ਭੈਣ ਦਾ ਹੀ ਸਾਥ ਦਿੱਤਾ, ਬੱਚਿਆਂ ਨੂੰ ਪਾਲਿਆ, ਭਾਣਜਿਆਂ ਦੀ, ਭਾਣਜੀਆਂ ਦੀ ਪਰਵਰਿਸ਼ ਕੀਤੀ ਹੈ।
ਬਸ। ਹਾਂ। ਹਾਂ।
ਬਾਈ ਕਹਿੰਦਾ ਜੇ ਬਗਾਨੀ ਆ ਜਾਂਦੀ ਫਿਰ ਮੈਂ ਆਪਦੀ ਭੈਣ ਨਾਲ ਨਹੀਂ ਸੀ ਖੜ ਸਕਦਾ। ਕਹਿੰਦਾ ਭਣੋਈਆ ਮਰ ਗਿਆ ਸੀ। ਕਿੰਨੇ ਕੁ ਸਾਲ ਹੋ ਗਏ ਭੈਣੇ ਘਰ ਵਾਲੇ ਨੂੰ ਮਰੇ ਨੂੰ?
30 ਸਾਲ ਹੋ ਗਏ।
30 ਸਾਲ। ਬੱਚੇ ਕਿੰਨੇ ਭੈਣੇ?
ਇੱਕ ਬੇਟਾ, ਬੇਟੀ ਆ।
ਕਿੱਡੇ ਕਿੱਡੇ ਕਾ ਹੁਣ ਉਹ?
ਬੇਟਾ ਹੀ ਆ।
ਕਿੱਡਾ ਕਾ?
ਉਹ ਹੈਗਾ 20-25 ਸਾਲਾਂ ਦਾ। ਉਹ ਜਾਣੀ ਹਾਕੀ ਤੌਰ ਤੇ ਬਾਹਰ ਗਿਆ ਵਾ ਖੇਡਣ।
25 ਸਾਲ। ਕਿੱਥੇ ਗਿਆ?
ਹਾਕੀ ਤੌਰ ਤੇ ਖੇਡਣ ਗਿਆ ਵਾ।
ਖੇਡਣ ਦੇ ਤੌਰ ਤੇ ਕਿੱਥੇ ਗਿਆ?
ਮਲੇਸ਼ੀਆ।
ਮਲੇਸ਼ੀਆ। ਪੜ੍ਹਦਾ ਕਿਹੜੀ ਕਲਾਸ 'ਚ ਆ?
12 ਕਰ ਚੁੱਕੇ।
12 ਕਰ ਗਿਆ। ਹੁਣ ਹਾਕੀ ਦਾ ਪਲੇਅਰ ਆ ਬੱਚਾ। ਉਹ ਵੀ ਸਾਰੇ ਨਗਰ ਵਾਲਿਆਂ ਦੀ ਸਹਿਯੋਗ ਨਾਲ, ਭੈਣਾਂ ਭਰਾਵਾਂ ਦੇ ਸਹਿਯੋਗ ਨਾਲ ਬੱਚਾ ਪੜ੍ਹ ਵੀ ਗਿਆ ਔਰ ਹਾਕੀ ਦਾ ਪਲੇਅਰ ਆ ਬਹੁਤ ਵਧੀਆ। ਤੇ ਬਾਈ ਜਗਰਾਜ ਸਿੰਘ ਨੇ ਆਪਣੀ ਉਹ ਰੱਖੜੀ ਦਾ ਮੁੱਲ ਤਾਰਿਆ ਸਾਰੀ ਉਮਰ। ਭੈਣ ਵਿਧਵਾ ਹੋ ਗਈ ਸੀ, ਆਪਦਾ ਵਿਆਹ ਨਹੀਂ ਕਰਾਇਆ। 25 ਸਾਲ ਹੋ ਗਏ ਆਪਣੀ ਭੈਣ ਦੇ ਘਰ ਰਹਿੰਦਿਆਂ।
ਜਾਣੀ ਫਿਰ ਸਾਰੀ ਜੈਲ ਖੋਹ ਲਈ, ਮੈਂ ਘਰ ਵੀ ਖੋਹਣ ਦਿੱਤੇ।
ਕਿਹੜੇ ਘਰ ਦੇ? ਸਹੁਰੇ?
ਹਾਂਜੀ, ਦਿਓਰ ਜੇਠ।
ਉਹ ਕਾਹਤੋਂ ਐਂ ਕਰਦੇ ਆ? ਕੋਈ ਨਾ ਭੈਣ ਮੇਰੀ, waheguru ਕਿਰਪਾ ਕਰਨਗੇ ਸੱਚੇ ਪਾਤਸ਼ਾਹ। ਜਿਹੜੀ ਤੈਨੂੰ ਨਹੀਂ ਮਿਲੀਗੀ ਉਹ ਗਾਂਹ ਉਹਨਾਂ ਨੂੰ ਉਹ ਕਿੱਥੋਂ ਹੰਢਾ ਲੈਣਗੇ। ਕਿਸੇ ਦਾ ਹੱਕ ਖੋਹ ਕੇ ਕੋਈ ਦੂਜੇ ਨੂੰ ਬਾਹਲਾ ਫਲਦਾ ਨਹੀਂ ਹੁੰਦਾ। ਕੋਈ ਨਾ, waheguru ਕਿਰਪਾ ਕਰੂ, ਤੇਰਾ ਪੁੱਤ ਹੀ ਸੁਲੱਖਣਾ ਹੋਵੇ, ਚੜ੍ਹਦੀ ਕਲਾ ਵਾਲਾ ਹੋਵੇ, ਸਭ ਕੁਝ ਬਣ ਜੂ ਭੈਣੇ, ਹੈਨਾ? ਉਹਦੇ ਤੇ ਅਰਦਾਸ ਕਰ ਵੀ ਉਹਦੇ ਤੇ ਮਹਾਰਾਜ ਮਿਹਰ ਕਰਨ, ਕਿਰਪਾ ਕਰਨ। ਤੇ ਬਾਈ ਜਗਰਾਜ ਸਿੰਘ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ ਅਰਦਾਸ ਕਰਿਓ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।